ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸੋ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਬਾਸਮਤੀ ਦੇ ਰੇਟਾਂ ਬਾਰੇ। ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਆਜੋ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਸਫੀਦੋ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਪੰਤਾਲੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਰੁਪਏ ਨੂੰ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਰੁਪਏ ਨੂੰ ਵਿਕਿਆ ਅਤੇ ਅਠਾਰਾਂ ਪਚਾਸੀ ਚਾਰ ਹਜ਼ਾਰ ਇੱਕੀ ਰੁਪਏ ਵਿਕਿਆ। ਅੱਗੇ ਪਿੱਲੂ ਖੇੜਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਤਰਤਾਲੀ ਸੌ ਸਤਾਈ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਚੌਦਾਂ ਰੁਪਏ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਤਰਾਸੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਝੱਜਰ ਮੰਡੀ ਦੀ, ਜਿੱਥੇ ਪੰਦਰਾਂ ਸੌ ਨੌ ਬੱਤੀ ਸੌ ਤੀਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਸੈਂਤੀ ਸੌ ਇਕਾਨਵੇਂ ਰੁਪਏ ਵਿਕਿਆ, ਅਠਾਰਾਂ ਸੰਤਾਲੀ ਸਤਾਈ ਸੌ ਇਕਵੰਜਾ ਰੁਪਏ ਵਿਕਿਆ ਅਤੇ ਗਿਆਰਾਂ ਇੱਕੀ ਬਿਆਲੀ ਸੌ ਅੱਸੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਬਰਵਾਲਾ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਇਕਿਆਸੀ ਰੁਪਏ ਵਿਕਿਆ, ਅਠਾਰਾਂ ਪਚਾਸੀ ਉਨਤਾਲੀ ਸੌ ਇਕਵੰਜਾ ਰੁਪਏ ਵਿਕਿਆ ਅਤੇ ਸਤਾਰਾਂ ਅਠਾਰਾਂ ਅਠੱਤੀ ਸੌ ਇੱਕ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਮਾਨਸਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਨੂੰ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਸੱਠ ਰੁਪਏ ਵਿਕਿਆ। ਅੱਗੇ ਜੇਕਰ ਗੱਲ ਕਰੀਏ ਨਾਭਾ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਸੱਤਰ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਪੰਜਾਹ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਸੱਤਰ ਰੁਪਏ ਵਿਕਿਆ, ਗਿਆਰਾਂ ਇੱਕੀ ਚਾਰ ਹਜ਼ਾਰ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਅਠੱਤੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਤਰਨ ਤਾਰਨ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਸੈਂਤੀ ਸੌ ਇੱਕ ਰੁਪਏ ਵਿਕਿਆ, ਗਿਆਰਾਂ ਇੱਕੀ ਚੁਤਾਲੀ ਸੌ ਛੱਬੀ ਰੁਪਏ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਸੱਠ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਬੱਤੀ ਸੌ ਪਝੱਤਰ ਰੁਪਏ ਵਿਕਿਆ ਅਤੇ ਅਠਾਰਾਂ ਸੰਤਾਲੀ ਤਿੰਨ ਹਜ਼ਾਰ ਰੁਪਏ ਨੂੰ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਜਿੱਥੇ ਸਤਾਰਾਂ ਅਠਾਰਾਂ ਛੱਤੀ ਸੌ ਪੈਂਤੀ ਰੁਪਏ ਤੋਂ ਲੈ ਕੇ ਅਠੱਤੀ ਸੌ ਸੱਠ ਰੁਪਏ ਤੱਕ ਵਿਕਿਆ, ਗਿਆਰਾਂ ਇੱਕੀ ਇਕਿਆਲੀ ਸੌ ਰੁਪਏ ਤੋਂ ਲੈ ਕੇ ਤਰਤਾਲੀ ਸੌ ਪਚਾਨਵੇਂ ਰੁਪਏ ਤੱਕ ਵਿਕਿਆ, ਪੰਦਰਾਂ ਜ਼ੀਰੋ ਨੌ ਬੱਤੀ ਸੌ ਰੁਪਏ ਨੂੰ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਤੇਤੀ ਸੌ ਰੁਪਏ ਨੂੰ ਵਿਕਿਆ। ਅੱਗੇ ਜੇਕਰ ਗੱਲ ਕਰੀਏ ਆਪਾਂ ਮੁਕਤਸਰ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਪੱਚੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਵੀਹ ਰੁਪਏ ਵਿਕਿਆ, ਅਠਾਰਾਂ ਪਚਾਸੀ ਸੈਂਤੀ ਸੌ ਰੁਪਏ ਨੂੰ ਵਿਕਿਆ, ਚੌਦਾਂ ਜ਼ੀਰੋ ਇੱਕ ਤੇਤੀ ਸੌ ਛਿਆਹਠ ਰੁਪਏ ਵਿਕਿਆ ਅਤੇ ਅਠਾਰਾਂ ਸੰਤਾਲੀ ਉਨੱਤੀ ਸੌ ਪੱਚੀ ਰੁਪਏ ਵਿਕਿਆ।
ਅੱਗੇ ਜੇਕਰ ਗੱਲ ਕਰੀਏ ਆਪਾਂ ਪਾਤੜਾਂ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਅਠੱਤੀ ਸੌ ਪੰਤਾਲੀ ਰੁਪਏ ਵਿਕਿਆ, ਅਠਾਰਾਂ ਪਚਾਸੀ ਛੱਤੀ ਸੌ ਅੱਸੀ ਰੁਪਏ ਵਿਕਿਆ, ਸਤਾਰਾਂ ਅਠਾਰਾਂ ਸੈਂਤੀ ਸੌ ਦਸ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਤੇਤੀ ਸੌ ਸੱਤਰ ਰੁਪਏ ਵਿਕਿਆ, ਅਠਾਰਾਂ ਸੰਤਾਲੀ ਇਕੱਤੀ ਸੌ ਰੁਪਏ ਨੂੰ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪੰਤਾਲੀ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਫਾਜ਼ਿਲਕਾ ਮੰਡੀ ਦੀ, ਜਿੱਥੇ ਗਿਆਰਾਂ ਇੱਕੀ ਉਨਤਾਲੀ ਸੌ ਪਝੱਤਰ ਰੁਪਏ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਰੁਪਏ ਨੂੰ ਵਿਕਿਆ, ਪੰਦਰਾਂ ਜ਼ੀਰੋ ਨੌ ਉਨੱਤੀ ਸੌ ਇਕਵੰਜਾ ਰੁਪਏ ਵਿਕਿਆ। ਅੱਗੇ ਕੋਟਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਅਠਾਈ ਸੌ ਇਕਹੱਤਰ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਬਾਈ ਰੁਪਏ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਇਕਿਆਸੀ ਰੁਪਏ ਵਿਕਿਆ। ਅੱਗੇ ਬੂੰਦੀ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਅਠਾਈ ਸੌ ਇਕਿਆਸੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਅਠਾਈ ਸੌ ਦਸ ਰੁਪਏ ਵਿਕਿਆ, ਸਤਾਰਾਂ ਅਠਾਰਾਂ ਤੇਤੀ ਸੌ ਇਕਵੰਜਾ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਐਲਨਾਬਾਦ ਮੰਡੀ ਦੀ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਚੁਤਾਲੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਤਿੰਨ ਹਜ਼ਾਰ ਵੀਹ ਰੁਪਏ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਉਣਾਹਠ ਰੁਪਏ ਵਿਕਿਆ। ਅੱਗੇ ਸਮਾਲਖਾ ਮੰਡੀ ਦੀ ਗੱਲ ਕਰੀਏ, ਸਤਾਰਾਂ ਅਠਾਰਾਂ ਅਠੱਤੀ ਸੌ ਇਕੱਤੀ ਰੁਪਏ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਇਕਿਆਲੀ ਰੁਪਏ ਵਿਕਿਆ ਅਤੇ ਗਿਆਰਾਂ ਇੱਕੀ ਬਿਆਲੀ ਸੌ ਅੱਸੀ ਰੁਪਏ ਵਿਕਿਆ। ਅੱਗੇ ਕੈਥਲ ਮੰਡੀ ਦੀ ਗੱਲ ਕਰੀਏ, ਜਿੱਥੇ ਗਿਆਰਾਂ ਇੱਕੀ ਬਿਆਲੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਪੰਜਾਹ ਰੁਪਏ ਵਿਕਿਆ, ਸਤਾਰਾਂ ਅਠਾਰਾਂ ਅਠੱਤੀ ਸੌ ਦਸ ਰੁਪਏ ਵਿਕਿਆ ਅਤੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਸੱਤਰ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਟੋਹਾਣਾ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਸੱਤਰ ਰੁਪਏ ਵਿਕਿਆ, ਅਠਾਰਾਂ ਪਚਾਸੀ ਉਨਤਾਲੀ ਸੌ ਪੰਜਾਹ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਸੱਤਰ ਰੁਪਏ ਵਿਕਿਆ ਅਤੇ ਗਿਆਰਾਂ ਇੱਕੀ ਉਨਤਾਲੀ ਸੌ ਨੱਬੇ ਰੁਪਏ ਵਿਕਿਆ। ਅੱਗੇ ਨਰਵਾਣਾ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਪੰਜਾਹ ਰੁਪਏ ਵਿਕਿਆ, ਗਿਆਰਾਂ ਇੱਕੀ ਬਿਆਲੀ ਸੌ ਚਾਲੀ ਰੁਪਏ ਵਿਕਿਆ, ਅਠਾਰਾਂ ਪਚਾਸੀ ਚਾਰ ਹਜ਼ਾਰ ਰੁਪਏ ਨੂੰ ਵਿਕਿਆ ਅਤੇ ਸਤਾਰਾਂ ਅਠਾਰਾਂ ਅਠੱਤੀ ਸੌ ਪੰਜਾਹ ਰੁਪਏ ਵਿਕਿਆ। ਅੱਗੇ ਰਾਣੀਆਂ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਅਠਵੰਜਾ ਰੁਪਏ ਵਿਕਿਆ, ਅਠਾਰਾਂ ਸੰਤਾਲੀ ਇਕੱਤੀ ਸੌ ਰੁਪਏ ਨੂੰ ਵਿਕਿਆ ਅਤੇ ਪੰਦਰਾਂ ਜ਼ੀਰੋ ਨੌ ਤਿੰਨ ਹਜ਼ਾਰ ਇੱਕ ਰੁਪਏ ਨੂੰ ਵਿਕਿਆ। ਸਰਸਾ ਮੰਡੀ ਦੀ ਗੱਲ ਕਰੀਏ, ਜਿੱਥੇ ਪੰਦਰਾਂ ਜ਼ੀਰੋ ਨੌ ਬੱਤੀ ਸੌ ਰੁਪਏ ਨੂੰ ਵਿਕਿਆ, ਚੌਦਾਂ ਜ਼ੀਰੋ ਇੱਕ ਚੌਂਤੀ ਸੌ ਇਕਹੱਤਰ ਰੁਪਏ ਵਿਕਿਆ। ਅੱਗੇ ਜੇਕਰ ਆਪਾਂ ਗੱਲ ਕਰੀਏ ਫਤਿਹਾਬਾਦ ਮੰਡੀ ਦੀ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਸੱਠ ਰੁਪਏ ਵਿਕਿਆ, ਗਿਆਰਾਂ ਇੱਕੀ ਚਾਰ ਹਜ਼ਾਰ ਚਾਲੀ ਰੁਪਏ ਨੂੰ ਵਿਕਿਆ, ਸਤਾਰਾਂ ਅਠਾਰਾਂ ਛੱਤੀ ਸੌ ਪੰਤਾਲੀ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਪੈਂਹਠ ਰੁਪਏ ਵਿਕਿਆ, ਅਠਾਰਾਂ ਪਚਾਸੀ ਉਨਤਾਲੀ ਸੌ ਰੁਪਏ ਨੂੰ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਪਚਾਸੀ ਰੁਪਏ ਵਿਕਿਆ।
ਅੱਗੇ ਰਤੀਆ ਮੰਡੀ ਦੀ ਗੱਲ ਕਰੀਏ, ਜਿੱਥੇ ਚੌਦਾਂ ਜ਼ੀਰੋ ਇੱਕ ਚੌਂਤੀ ਸੌ ਅਠਾਈ ਰੁਪਏ ਵਿਕਿਆ, ਸਤਾਰਾਂ ਅਠਾਰਾਂ ਸੈਂਤੀ ਸੌ ਗਿਆਰਾਂ ਰੁਪਏ ਵਿਕਿਆ, ਗਿਆਰਾਂ ਇੱਕੀ ਸੈਂਤੀ ਸੌ ਪਝੱਤਰ ਰੁਪਏ ਵਿਕਿਆ, ਪੰਦਰਾਂ ਜ਼ੀਰੋ ਨੌ ਇਕੱਤੀ ਸੌ ਬੱਤੀ ਰੁਪਏ ਵਿਕਿਆ, ਅਠਾਰਾਂ ਸੰਤਾਲੀ ਉਨੱਤੀ ਸੌ ਗਿਆਰਾਂ ਰੁਪਏ ਵਿਕਿਆ। ਸੋ ਇਹ ਸੀ ਬਾਸਮਤੀ ਦੇ ਵੱਖ-ਵੱਖ ਵੈਰਾਈਟੀਆਂ ਦੇ ਅਤੇ ਵੱਖ-ਵੱਖ ਮੰਡੀਆਂ ਦੇ ਰੇਟ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।